ਸੋਸ਼ਲ ਮੀਡੀਆ ਤੇ ਬੱਚਿਆਂ ਦੇ ਵਾਲ ਕੱਟੇ ਜਾਣ ਦਾ ਮਾਮਲਾ ਪੂਰੀ ਤਰ੍ਹਾਂ ਦੇ ਨਾਲ ਗਰਮਾ ਚੁੱਕਿਆ ਹੈ ਅਤੇ ਲੋਕ ਪਰੇਸ਼ਾਨ ਅਤੇ ਡਰੇ ਹੋਏ ਦਿਖਾਈ ਦੇ ਰਹੇ ਨੇ। ਵਾਲ ਕੱਟਣ ਦੀ ਇਸ ਘਟਨਾ ਦੇ ਵਿੱਚ ਪੂਰੇ ਪਿੰਡ ਦੇ ਵਿੱਚ ਵੱਖ-ਵੱਖ ਪ੍ਰਤੀਕਿਰਿਆ ਦਿੱਤੀ ਜਾ ਰਹੀ ਹੈ। ਕੋਈ ਇਸ ਨੂੰ ਭੂਤ ਪ੍ਰੇਤ ਦੇ ਨਾਲ ਜੋੜ ਕੇ ਵੇਖ ਰਿਹਾ ਹੈ ਅਤੇ ਕੋਈ ਇਸ ਨੂੰ ਤੰਤਰ ਮੰਤਰ ਦੇ ਨਾਲ ਜੋੜ ਕੇ ਵੇਖ ਰਿਹਾ ਹੈ। ਇਸੇ ਦੇ ਤਹਿਤ ਗਿੱਦੜਬਾਹਾ ਦੇ ਨਜ਼ਦੀਕ ਵੀ ਕੁਝ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ 12 ਸਾਲ ਦੀ ਛੋਟੀ ਜਿਹੀ ਕੁੜੀ ਦੇ ਰਾਤ ਦੇ ਹਨੇਰੇ ਦੇ ਵਿੱਚ ਕਿਸੇ ਨੇ ਵਾਲ ਕੱਟ ਲਏ, ਜਿਸ ਦੇ ਚੱਲਦੇ ਪੂਰੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਉਹਨਾਂ ਦੱਸਿਆ ਕਿ ਜੋ ਕੁੜੀ ਪਹਿਲਾਂ ਹਰ ਵਕਤ ਹੱਸਦੀ ਖੇਡਦੀ ਰਹਿੰਦੀ ਸੀ ਅਤੇ ਖੁਸ਼ ਰਹਿੰਦੀ ਸੀ, ਵਾਲ ਕੱਟਣ ਦੀ ਘਟਨਾ ਤੋਂ ਬਾਅਦ ਇਹ ਬਿਲਕੁਲ ਬੋਲ ਨਹੀਂ ਰਹੀ ਹੈ ਅਤੇ ਪੂਰੀ ਤਰ੍ਹਾਂ ਦੇ ਨਾਲ ਸਦਮੇ ਦੇ ਵਿੱਚ ਹੈ। ਇਸ ਮੌਕੇ ਪੂਰਾ ਪਰਿਵਾਰ ਵੀ ਸਦਮੇ ਦੇ ਵਿੱਚ ਦਿਖਾਈ ਦੇ ਰਿਹਾ। ਇਸ ਮੌਕੇ ਪਰਿਵਾਰ ਨੇ ਮੰਗ ਕੀਤੀ ਹੈ ਕਿ ਅਜਿਹਾ ਕਰਨ ਵਾਲੇ ਨੂੰ ਪ੍ਰਸ਼ਾਸਨ ਦੇ ਵੱਲੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਕਰਮਜੀਤ ਜੀ।
ਕਰਮਜੀਤ ਜੀ, ਕੀ ਗੱਲ ਹੋਈ ਹੈ ਤੁਹਾਡੀ ਜਿਹੜੀ ਲੜਕੀ ਨਾਲ?
ਇਹ ਅੰਦਰ ਪਈ ਸੀ ਜੀ, ਮੈਨੂੰ ਵੀ ਨਹੀਂ ਪਤਾ ਲੱਗਿਆ ਵੀ ਕਿਹੜੇ ਵੇਲੇ ਅੰਦਰੋਂ ਆਈ ਇਹ। ਜੇ ਮੈਨੂੰ ਪਤਾ ਹੁੰਦਾ ਤੇ ਮੈਂ ਜਾਗਦੀ ਰਹਿੰਦੀ ਜੀ ਆਪਦੇ ਬੱਚਿਆਂ 'ਚ। ਮੈਂ 12 ਵਜੇ ਤੱਕ ਜਾਗਦੀ ਰਹੀ ਆ, ਉਦੋਂ ਬਾਅਦ ਪਤਾ ਨਹੀਂ ਲੱਗਿਆ ਜੀ ਸਾਨੂੰ ਵੀ ਕਿਹੜੇ ਵੇਲੇ ਵਾਕਾ ਬੀਤ ਗਿਆ ਜੀ। 5 ਵਜੇ ਜਦੋਂ ਅਸੀਂ ਉੱਠੇ ਉਦੋਂ ਵੇਖਿਆ ਜੀ ਅਸੀਂ।
ਕੀ ਹੋਇਆ ਪਿਆ ਸੀ?
ਇਹ ਵਾਲ ਕੱਟੇ ਪਏ ਸੀ। ਮੈਨੂੰ ਸਾਡੀ ਬਹੂ ਨੇ ਉਠਾਇਆ, ਵੱਡੀ ਨੇ, ਕਹਿੰਦੀ ਕਰਮਜੀਤ, ਮੈਂ ਵੇਖਿਆ ਆਪਦੇ ਵਾਲਾਂ ਬੰਨੀ ਗਿਆ, ਮੈਂ ਕਿਤੇ ਮੇਰੇ ਨਾ ਕੱਟੇ ਗਏ। ਮੈਂ ਥੱਲੇ ਪਈ ਸੀ, ਫਿਰ ਮੈਂ ਉੱਪਰ ਉੱਠ ਕੇ ਆਈ ਆ ਮੰਜੇ ਦੇ ਉੱਪਰ। ਮੈਂ ਕਿਹਾ ਮੈਂ ਚਲੋ ਹੀ ਡਿੱਗ ਪਿਆਉਂਗੀ ਪਾਸਾ ਪੂਸਾ ਲੈਂਦੀ, ਮੈਨੂੰ ਕੋਈ ਪਤਾ ਨਹੀਂ ਲੱਗਾ ਜੀ। ਸਾਡੇ ਆਪਦੇ ਇੰਨੇ ਪਸ਼ੂ ਭੈੜੇ ਆ ਜੀ, ਪਰ ਰਾਤ ਪਸ਼ੂਆਂ ਦਾ ਵੀ ਨਹੀਂ ਪਤਾ ਲੱਗਿਆ ਜੀ। ਵੇਖੋ ਜੀ, ਜਦੋਂ ਵੇਖਿਆ ਹੀ ਨਹੀਂ ਆਪਾਂ ਜੀ, ਆਪਾਂ ਕਿਸੇ ਦਾ ਨਾਂ ਐਵੇਂ ਕਿਸੇ ਦਾ ਕੀ ਲੈ ਸਕਦੇ ਆਂਗੇ ਵੀ ਆਪਾਂ ਨੂੰ ਇਹਨੇ ਸੁਰੱਖਿਆ ਹੋਣੀ ਚਾਹੀਦੀ ਆ ਜੀ। ਅਸੀਂ ਤਾਂ ਕਹਿੰਦੇ ਆ ਵਿਆਹ ਸਾਨੂੰ ਦੁਬਾਰਾ ਵਾਕਾ ਨਹੀਂ ਹੋਣਾ ਚਾਹੀਦਾ ਸਾਡੇ ਪਿੰਡ 'ਚ।
ਇਹ ਨਾ ਜੀ ਕੁੜੀ ਨਾ ਰਾਤ ਨੂੰ ਪਹਿਲਾਂ ਤਾਂ ਅੰਦਰ ਪਏ ਸੀਗੇ ਜੀ, ਉਦੋਂ ਬਾਅਦ ਜੀ ਸਾਨੂੰ ਪਤਾ ਨਹੀਂ ਲੱਗਿਆ ਕਦੋਂ ਬਾਹਰ ਆ ਗਈ ਕੁੜੀ। ਇਹ ਆਪਦੇ ਡੈਡੀ ਨਾਲ ਤੇ ਆਪਦੇ ਭਰਾ ਨਾਲ ਪਈ ਸੀ ਅੰਦਰ, ਉਦੋਂ ਬਾਅਦ ਪਤਾ ਨਹੀਂ ਕਦੋਂ ਆ ਕੇ ਬਾਹਰ ਨਹੀਂ ਆਏ। ਅਸੀਂ ਜਦੋਂ ਵੀ ਸੁਬਾਹ ਉੱਠੇ ਜੀ ਤੇ ਅਸੀਂ ਦੇਖਿਆ ਜੀ ਕੁੜੀ ਨੂੰ ਬਾਲ ਦੇ ਸਰਾਣੇ ਪਏ ਆ ਕੱਟੇ ਵੇ। ਅਸੀਂ ਜਗਾਇਆ ਜੀ ਸਾਰਿਆਂ ਨੂੰ, ਫਿਰ ਸਾਰਿਆਂ ਨੇ ਵੇਖਿਆ ਜੀ, ਅਸੀਂ ਸਾਰੇ ਪੈੜਾਂ ਵੇਖੀਆਂ, ਸਾਨੂੰ ਕਿਤੋਂ ਨਾ ਪੈੜਾਂ ਲੱਭੀਆਂ। ਫਿਰ ਅਸੀਂ ਬਾਹਰ ਵੱਲ ਵੇਖਿਆ, ਬਾਹਰ ਦੀ ਕੁੰਡੀ ਖੁੱਲੀ ਪਈ ਸੀ ਤੇ ਰੱਸੀ ਕੱਟੀ ਪਈ ਸੀ ਇਹਦੀ। ਤੇ ਅਸੀਂ ਵੇਖਿਆ, ਫਿਰ ਅਸੀਂ ਪਿੰਡ ਦੇ ਵਿਹੜੇ ਦੇ ਤਲਾਹ ਕੀਤੀ, ਫਿਰ ਮੈਂਬਰ ਸਰਪੰਚਾਂ ਨੂੰ ਵੀ ਤਲਾਹ ਕਰੀ। ਫਿਰ ਅੱਜ ਨਾ ਸਾਰਿਆਂ ਨੂੰ ਬੁਲਾਇਆ ਵੀ ਆਹ ਦੇਖੋ ਜੀ ਵੀ ਆਹ ਕੁੜੀ ਦੇ ਵਾਲ ਕੌਣ ਕੱਟ ਗਿਆ ਗਾ। ਇਹ ਹੁਣ ਸਾਨੂੰ ਕੋਈ ਪਤਾ ਨਹੀਂ ਗਾ ਵੀ ਕੌਣ ਕੱਟ ਕੇ ਗਿਆ ਕੌਣ ਨਹੀਂ, ਇਹ ਕੁੜੀ ਨੂੰ ਪੁੱਛ ਲੈ ਸਕਦੇ ਹਾਂ ਜੀ। ਹਾਂ, ਵਾਲਾਂ ਦੇ ਆਲੇ ਦੁਆਲੇ ਕੁੰਡਲ ਵਗਲਿਆ ਪਿਆ ਸੀ ਪਾਣੀ ਦਾ ਜੀ, ਚੱਕਰ ਲਾਇਆ ਪਿਆ ਸੀ, ਵਿਚਾਲੇ ਵਾਲ ਪਏ ਸੀ ਰੱਖੇ ਜੀ।
ਇਹ ਨਾ ਤੜਕੇ ਸੁਬਾਹ ਗਏ ਮੇਰੇ ਕੋਲੇ, ਨਾ ਇਤਲਾਹ ਦਿੱਤੀ ਜਾ ਕੇ ਜੀ, ਕਹਿੰਦੇ ਸਾਡੇ ਲੜਕੀ ਦੇ ਵਾਲ ਕੱਟੇ ਗਏ ਜੀ। ਜਦੋਂ ਮੈਂ ਆ ਕੇ ਦੇਖਿਆ ਜੀ, ਗੁੜੀਆ ਮਤਲਬ ਕਿ ਬੋਲ ਨਹੀਂ ਰਹੀ ਸੀਗੀ ਜੀ। ਮੈਂ ਵੀ ਪੁੱਛਿਆ ਕਿ ਨਾ, ਤੇ ਬੋਲ ਨਹੀਂ ਰਹੀ ਸੀ। ਹਾਂਜੀ, ਪੂਰਾ ਪਰਿਵਾਰ ਸਦਮੇ ਦੇ ਵਿੱਚ ਆ ਜੀ। ਪ੍ਰਸ਼ਾਸਨ ਤੋਂ ਮੰਗ ਕਰਦੇ ਆ ਨਾ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ। ਲੜਕੀ ਵਧੀਆ ਹੱਸਦੀ ਖੇਡਦੀ ਸੀਗੀ ਪਹਿਲਾਂ ਹੀ, ਹੁਣ ਇਹ ਪੋਜੀਸ਼ਨ ਇਹ ਬੋਲਦੀ ਨਹੀਂ ਗੀ, ਨੀਵੀਂ ਪਾਈ ਰੱਖਦੀ ਹੈ ਜੀ।
ਗਿੱਦੜਬਾਹਾ ਤੋਂ ਸੋਨੀ ਡੱਲਾ ਦੀ report, Jagat Sewak web TV.
Audio Jungle.